ਜਿਹੜੇ ਕਸ਼ਮੀਰੀ ਸਟੂਡੈਂਟਸ ਦੇ ਉੱਤੇ ਵਿਦਿਆਰਥੀਆਂ ਦੇ ਉੱਤੇ ਹਮਲੇ ਹੋ ਰਹੇ ਹੈ ਇਹ ਨਜਾਇਜ਼ ਕਿਉਂਕਿ ਕਸ਼ਮੀਰੀਆਂ ਦਾ ਤਾਂ ਇਹ ਦੇ ਵਿੱਚ ਹੱਥ ਹੈ ਹੀ ਨਹੀਂ ਹੈ ਤੇ ਨਾ ਡੰਬਨ ਟੂ ਇੰਡੀਆ ਮੋਦੀ ਸਾਹਿਬ ਨੇ ਦੱਸਿਆ ਹੈਗਾ ਕਿ ਜੇ ਕਸ਼ਮੀਰੀਆਂ ਦਾ ਹੱਕ ਹੈ ਹੱਥ ਹੈਗਾ ਤੇ ਕਸ਼ਮੀਰ ਇੱਕ ਇੰਡੀਆ ਦਾ ਹਿੱਸਾ ਤੇ ਕਹਾਵਤ ਤੁਸੀਂ ਸੁਣੀ ਹੋਊਗੀ ਕਸ਼ਮੀਰ ਤੋਂ ਕੰਨਿਆ ਖਵਾਰੀ ਇੰਡੀਆ ਇੱਕ ਹੈ ਤੇ ਜੇ ਇੰਡੀਆ ਦਾ ਇਹ ਹੀ ਅਟੁੱਟਾ ਭਾਗ ਹੈਗਾ ਤਾਂ ਫੇਰ ਇਹ ਕਸ਼ਮੀਰੀਆਂ ਦੇ ਉੱਤੇ ਐਸੇ ਜਿਹੇ ਜ਼ੁਲਮ ਕਰਨਾ ਬੱਚਿਆਂ ਦੇ ਉੱਤੇ ਇਹ ਤਾਂ ਬਹੁਤ ਪੰਜਾਇਜ਼ ਹੈ ਇਹ ਤਾਂ ਹੋਮ ਮਿਨਿਸਟਰ ਅਮਿਤ ਸ਼ਾਹ ਜੀ ਨੂੰ ਤੇ ਮੋਦੀ ਸਾਹਿਬ ਨੂੰ ਬਿਲਕੁਲ ਇਹਦੇ ਤੇ ਸੱਚੀ ਕਰਨੀ ਚਾਹੀਦੀ ਹੈ ਕਿ ਜੇ ਕਸ਼ਮੀਰ ਤੁਸੀਂ ਕਹਿੰਦੇ ਹੋ ਕਿ ਸਾਡਾ ਇਹਦਾ ਮਤਲਬ ਹੈ ਕਿ ਤੁਹਾਨੂੰ ਕਸ਼ਮੀਰ ਦੀ ਧਰਤੀ ਚੰਗੀ ਲੱਗਦੀ ਹੈ ਪਰ ਕਸ਼ਮੀਰ ਦੇ ਵਸਿੰਦੇ ਚੰਗੇ ਨਹੀਂ ਲੱਗਦੇ ਤੇ ਜਿੰਨਾ ਚਿਰ ਤੁਹਾਨੂੰ ਮੋਦੀ ਸਾਹਿਬ ਤੇ ਵਿੱਚਾ ਜੀ ਵਸਿੰਦੇ ਨਹੀਂ ਚੰਗੇ ਲੱਗਣਗੇ ਤੇ ਫਿਰ ਤੁਸੀਂ ਹੱਥ ਕਿਵੇਂ ਰੱਖੋਗੇ ਕਸ਼ਮੀਰ ਦੀ ਧਰਤੀ ਤੇ ਗੱਲ ਤਾਂ ਇੱਥੇ ਤੱਕ ਆਉਂਦੀ 100 ਸੈਂਟਰ ਦੀ ਸਰਕਾਰ ਨੂੰ ਬੇਰਤ ਪੁੱਲ ਰੱਖਿਆ ਕਰਨੀ ਚਾਹੀਦੀ ਹੈ ਪਿਛਲੀ ਵਾਰੀ ਵੀ ਇਸ ਤਰ੍ਹਾਂ ਵਾਲੇ ਦਿੱਤੇ ਪਸਾਦ ਹੋਏ ਸੀਗੇ ਫਿਰ ਜਿਹੜੇ ਸਾਡੇ ਪ੍ਰਧਾਨ ਹੈਗੇ ਹਰਜੀਤ ਸਿੰਘ ਬੇਰਤ ਹਰਿਆਣੇ ਦੇ ਉਹਨਾਂ ਨੇ ਜਾ ਕੇ ਸਾਹਮਣੇ ਤੇ ਉਹਨਾਂ ਨੂੰ ਕਸ਼ਮੀਰ ਤੱਕ ਵੀ ਬਚਾਇਆ ਅਜਿਹੀ ਕਸ਼ਮੀਰੀ ਜਿਹੜੇ ਹੈਗੇ ਹੈ ਹਰਜੀਤ ਸਿੰਘ ਵਿਰਤੀ ਬਹੁਤ ਕਦਰ ਕਰਦੇ ਆ ਸਤਿਕਾਰ ਕਰਦੇ ਆ ਕਿ ਸਾਡੇ ਬੱਚੇ ਤੁਸੀਂ ਪਹਿਲਾਂ ਜਦੋਂ ਵਿਰਤਾ ਪਈ ਹੈ ਉਹ ਤੋਂ ਬਚਾਏ ਹੈ ਤੇ ਸਾਡੇ ਗੋਬਿੰਦਗੜ੍ਹ ਵੀ ਇਹ ਕਸ਼ਮੀਰੀ ਬੱਚਿਆਂ ਨੂੰ ਤੰਗ ਕੀਤਾ ਗਿਆ ਸੀ ਪਰ ਸਾਡੀ ਪਾਰਟੀ ਨੇ ਇੱਕਦਮ ਉੱਥੇ ਪਹੁੰਚ ਕੇ ਉਹਨਾਂ ਦੀ ਰੱਖਿਆ ਕੀਤੀ ਸੀ ਤੇ ਮੈਂ ਸਾਰੇ ਭਾਈਚਾਰੇ ਨੂੰ ਸਾਰੀ ਕੌਮ ਨੂੰ ਕਹਿੰਦਾ ਹੈ ਕਿ ਜਿੱਥੇ-ਜਿੱਥੇ ਵੀ ਇਹ ਵਿਸਾਦ ਕਸ਼ਮੀਰੀਆਂ ਨਾਲ ਹੋ ਰਿਹਾ ਹੈ ਉੱਥੇ ਜਾ ਕੇ ਹਟਾਉਣਾ ਚਾਹੀਦਾ ਬੰਨਮ ਪੱਟੀ ਚੋਣੀ ਚਾਹੀਦੀ ਹੈ ਜੇ ਉਹਨਾਂ ਨੇ ਰੋਟੀ ਨਹੀਂ ਖਾਤੀ ਉਹਨਾਂ ਨੂੰ ਰੋਟੀ ਖਾਓ ਤੇ ਉਹਨਾਂ ਨੂੰ ਆਰਾਮ ਦੇ ਨਾਲ ਜਿੱਨਾਂ 'ਚ ਚੈਨ ਨਹੀਂ ਆਉਂਦੀ ਉਹਨਾਂ 'ਚ ਉਹਨਾਂ ਨੂੰ ਆਪ ਆਪਣੀਆਂ ਗੱਡੀਆਂ ਦੇ ਉੱਤੇ ਕਸ਼ਮੀਰ ਛੱਡ ਕੇ ਆਓ ਜਿੱਥੇ ਉਹਨਾਂ ਦਾ ਵਾਲ ਵੀ ਵਿੰਡਣਾ ਹੋ ਸਕੇ ਇਹ ਸਿੱਖ ਹਮੇਸ਼ਾ ਕਰਦੇ ਰਹੇ ਆ ਤੇ ਮੈਂ ਉਸ ਕਰਤਾ ਫੋਰਮ ਵੀ ਸੜੀ ਨਸਲ ਉਹੀ ਹੈ ਤੇ ਅਸੀਂ ਬਿਲਕੁਲ ਇਨੋਂ ਦੀ ਰੱਖਿਆ ਕਰਾਂਗੇ ਜਿਵੇਂ ਪਹਿਲਾਂ ਅਸੀਂ ਕਰਦੇ ਰਹੇ ਹਾਂ